ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ? ਆਪਾਂ ਬਹੁਤ ਵਧੀਆ ਤੇ ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਚਲੋ ਜੀ, ਸਵਾਗਤ ਹੈ ਤੁਹਾਡਾ ਅੱਜ ਨਵੇਂ ਵਲੋਗ ਵਿੱਚ।
ਲਓ ਜੀ, ਅਸੀਂ ਵੀ ਕਰ ਦਿੱਤੀਆਂ ਦੀਵਾਲੀ ਦੀਆਂ ਸਫਾਈਆਂ ਸਟਾਰਟ। ਅਸੀਂ ਸੋਚਿਆ ਇੰਡੀਆ ਦੇ ਵਿੱਚ ਸਾਰੇ ਸਾਡੀਆਂ ਫੈਮਿਲੀਜ਼ ਕਰ ਰਹੀਆਂ ਨੇ ਤੇ ਅਸੀਂ ਵੀ ਥੋੜ੍ਹਾ ਜਿਹਾ ਆਪਣੇ ਘਰ ਨੂੰ ਕਰ ਲਈਏ ਕਲੀਨ ਅਪ। ਸਾਡੇ ਬੈਕ ਯਾਰਡ ਦੇ ਵਿੱਚ ਘਾਹ ਬਹੁਤ ਹੋਇਆ ਪਿਆ ਸੀ, ਕਿਉਂਕਿ ਟਾਈਮ ਨਹੀਂ ਲੱਗਾ ਕਰਕੇ ਅਸੀਂ ਉਹਨੂੰ ਕਟਿੰਗ ਨਹੀਂ ਕੀਤੀ। ਸੋ ਅੱਜ ਡੇ ਆਫ ਸੀ ਸਾਰਿਆਂ ਦਾ, ਘਰੇ ਸੀਗੇ ਤੇ ਸੋਚਿਆ ਕਿ ਅਸੀਂ ਆਪਣਾ ਕਲੀਨਿੰਗ ਦਾ ਸਟਾਰਟ ਕਰ ਲਈਏ। ਤੁਸੀਂ ਸਾਡਾ ਗਰਾਸ ਦੇਖ ਲਓ ਕਿੰਨਾ ਵੱਡਾ ਵੱਡਾ ਹੋ ਰਿਹਾ ਆ ਤੇ ਬੱਚਾ ਹਾਰਡ ਵਰਕ ਕਰ ਰਿਹਾ ਆ। ਲਓ ਜੀ, ਅਸੀਂ ਆਪਣੇ ਡੈਕ ਦਾ ਵੀ ਸਟਾਰਟ ਕਰ ਦਿੱਤਾ, ਕਿਉਂਕਿ ਡੈਕ ਦੀਆਂ ਸਾਡੀਆਂ ਨਾ ਥੋੜ੍ਹੀਆਂ ਜਿਹੀਆਂ ਫੱਟੀਆਂ ਸੀ, ਉਹ ਜਿਵੇਂ ਟੁੱਟੀਆਂ ਪਈਆਂ ਹੋਈਆਂ ਸੀਗੀਆਂ। ਅਸੀਂ ਹੁਣ ਫਿਰ ਇਹਨੂੰ ਲਾ ਕੇ ਤੇ ਇਹਨੂੰ ਫਿਕਸ ਅਪ ਕਰ ਰਹੇ ਹਾਂ, ਨਵੀਆਂ ਫੱਟੀਆਂ ਲਾ ਰਹੇ ਹਾਂ ਤੇ ਤੁਸੀਂ ਦੇਖੋ।
ਆਹ ਦੇਖਣਾ, ਆਹ ਜਿਵੇਂ ਆਪਾਂ ਥੱਲੇ ਕਰਾਂਗੇ, ਥੋੜੀ ਉੱਚੀ ਰਹਿ ਗਈ ਇੱਥੇ। ਜੇ ਇੱਥੇ ਥੋੜਾ ਸਟੈਂਡ ਕਰਾਂਗੇ ਨਾ ਇਹਨੂੰ, ਤੇ ਲੈਵਲ ਹੋ ਜੂਗੀ। ਆਹ ਫਿਰ ਬਾਅਦ ਕੱਟ ਕੇ ਉਹ ਕਰ ਦੂੰਗਾ।
ਲਓ ਜੀ, ਦੀਵਾਲੀ ਦੀਆਂ ਸਫਾਈਆਂ ਇੱਥੇ ਚੱਲ ਰਹੀਆਂ ਨੇ, ਨਾਲੇ ਸਾਡੇ ਘਰ ਦਾ ਥੋੜ੍ਹਾ ਵਰਕ ਕਰਨ ਵਾਲਾ ਸੀ, ਉਹ ਚੱਲ ਰਿਹਾ ਆ ਤੇ ਅਸੀਂ ਨਾਲ ਦੀ ਨਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਅਸੀਂ ਕੀ ਕਰ ਰਹੇ ਹਾਂ। ਇੱਧਰ ਸਾਡੇ ਭੈਣ ਜੀ ਲੱਗ ਰਹੇ ਨੇ। ਅਸੀਂ ਤੇ ਇੱਥੇ ਸਾਰੇ ਕੰਮ ਆਪਣੇ ਹੱਥੀਂ ਕਰਨੇ ਹੁੰਦੇ ਨੇ। ਇੱਥੇ ਵਿਜ਼ਟਰ ਆਇਆਂ ਨੂੰ ਵੀ ਅਸੀਂ ਆਪਣੇ ਨਾਲ ਵਰਕ ਤੇ ਲਾ ਲੈਂਦੇ ਹਾਂ ਕਿ ਤੁਸੀਂ ਵੀ ਸਾਡੇ ਨਾਲ ਹੈਲਪ ਕਰੋ। ਚਲੋ ਚਲੋ ਚਲੋ, ਵਰਕ ਕਰੋ, ਛੇਤੀ ਛੇਤੀ ਕੰਮ ਕਰੋ। ਫਿਰ ਚਾਹ ਪਾਣੀ ਵੀ ਤੁਹਾਨੂੰ ਪਿਆਉਣਾ ਆ, ਪਹਿਲਾਂ ਤੁਸੀਂ ਕੰਮ ਕਰ ਲਓ। ਲਓ ਜੀ, ਅੱਜ ਅਸੀਂ ਜਾ ਰਹੇ ਹਾਂ ਪੰਜਾਬੀ ਮੂਵੀ ਦੇਖਣ, ਜਿਹੜੀ ਨਵੀਂ ਆਈ ਹੋਈ ਹੈ, ਸੂਹੇ ਚੀਰੇ ਵਾਲਿਆ, ਹਨਾ? ਤੇ ਅਸੀਂ ਅਸੀਂ ਦੇਖ ਕੇ ਆਉਂਦੇ ਹਾਂ ਤੇ ਫਿਰ ਤੁਹਾਨੂੰ ਰਿਵਿਊ ਦੱਸਾਂਗੇ ਵੀ ਮੂਵੀ ਕਿਵੇਂ ਦੀ ਹੈ।
ਬੀਬੀਆਂ ਬੀਬੀਆਂ ਜਾ ਰਹੀਆਂ। ਦਲਜੀਤ ਕਹਿੰਦੀ ਬੀਬੀਆਂ ਨਹੀਂ ਜਾਣਾ, girls.
It's girls day out today. Enjoy ਕਰਿਓ ਗਰਲਸ, ਉੱਥੇ ਉਹ ਨਾ ਕਰਿਓ ਕਿ ਤੁਹਾਡੀ ਰਿਸਪੌਂਸਿਬਿਲਟੀ ਮੈਨੂੰ ਚੱਕਣੀ ਪਵੇ। ਡਰਾਈਵ ਕੇਅਰਫੁਲੀ, ਥੋੜਾ ਸਲੋ ਚਲੋ। ਲਵ।
ਰਾਈਟ ਤੇ ਅੱਗੋਂ ਬਸ ਸਿੱਧਾ ਘੁੰਮਣਾ।
ਇਹ ਵਾਲਾ ਤਾਂ ਆਪਾਂ ਨੂੰ ਪਤਾ, ਇੱਥੋਂ ਤਾਂ ਹੈਲਨਸਵਿਲ ਜੇ ਜਾਣਾ, ਸਿੱਧਾ ਚਲੇ ਜਾਣਾ ਘੁੰਮਣਾ।
ਬਸ ਹੁਣ ਸਾਫ਼ ਆ ਨਾ, ਕਲੀਅਰ ਨਾ ਤੈਨੂੰ ਰਸਤਾ?
ਬਸ ਕਲੀਅਰ। ਗਾਂਹ ਜਾ ਕੇ ਮੈਂ ਵੀ ਵੇਖ ਕੇ ਹੀ ਦੱਸਦੀ ਹੁੰਦੀ ਆ ਤੇ <laughs> ਕਿ ਵੀ ਵੇਖ ਕੇ ਮੈਨੂੰ ਚੇਤਾ ਆ ਜਾਂਦਾ।
ਠੀਕ। ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਵੈਸਟਫੀਲਡ ਤੇ ਮੂਵੀ ਥੀਏਟਰ ਆ ਜਿੱਥੇ। ਹੁਣ ਅਸੀਂ ਮੂਵੀ ਥੀਏਟਰ ਵੱਲ ਜਾ ਰਹੇ ਹਾਂ। ਉਹ ਅਪਸਟੇਅਰ ਆ, ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ।
ਲਓ ਜੀ, ਮੂਵੀ ਤੋਂ ਬਾਅਦ ਅਸੀਂ ਹੰਗਰੀ ਜੈਕ ਆ ਗਏ ਕਿਉਂਕਿ ਸਾਨੂੰ ਬਹੁਤ ਲੇਟ ਹੋ ਗਈ ਸੀ, ਫਿਰ ਸਾਨੂੰ ਡਿਨਰ ਦੀ ਲੋੜ ਸੀ। ਅਸੀਂ ਸੋਚਿਆ ਕਿ ਆਪਣਾ ਡਿਨਰ ਅੱਜ ਅਸੀਂ ਹੰਗਰੀ ਜੈਕ ਤੋਂ ਹੀ ਕਰਦੇ ਹਾਂ। ਬਾਕੀ ਅਸੀਂ ਤੁਹਾਨੂੰ ਮੂਵੀ ਦੇ ਆਪਣੇ ਰਿਵਿਊ ਪਾ ਦਿੰਦੇ ਹਾਂ। ਮੂਵੀ ਮੈਨੂੰ ਤਾਂ ਬਹੁਤ ਸੋਹਣੀ ਲੱਗੀ ਕਿਉਂਕਿ ਆਪਣੇ ਜਿਹੜੇ ਨਿਰਵੈਰ ਪੰਨੂ, ਉਹਨਾਂ ਦੀ ਫਸਟ ਮੂਵੀ ਸੀਗੀ, ਉਹਨਾਂ ਦੀ ਬਹੁਤ ਵਧੀਆ ਸੀ ਜੋ ਵੀ ਉਹਨਾਂ ਨੇ ਕੰਮ ਕੀਤਾ, ਸਾਰੀ ਟੀਮ ਦਾ ਗੁੱਡ ਵਰਕ ਸੀਗਾ ਤੇ ਵੀਰ ਸਿੰਘ ਦੀ ਸੀਗੀ।
ਵੀਰ ਸਿੰਘ।
ਤੇ ਮੈਨੂੰ ਤਾਂ ਮੂਵੀ ਬਹੁਤ ਪਸੰਦ ਆਈ ਤੇ ਮਸਟ ਵਾਚ, ਸਾਰੇ ਜਾਣੇ ਵਾਚ ਕਰਕੇ ਆਇਓ ਤੁਸੀਂ ਜਾ ਕੇ। ਤੇ ਹੁਣ ਅਸੀਂ ਆਪਣਾ ਫੂਡ ਲੈ ਰਹੇ ਹਾਂ ਇੱਥੋਂ, ਫੂਡ ਲੈ ਕੇ ਫਿਰ ਉਸ ਤੋਂ ਬਾਅਦ ਆਪਣੇ ਘਰੇ ਜਾਵਾਂਗੇ। ਲਓ ਜੀ, ਹੰਗਰੀ ਜੈਕ ਤੋਂ ਬਾਅਦ ਅਸੀਂ ਇੱਕ ਸਟੋਰ 'ਤੇ ਰੁਕੇ, ਉੱਥੋਂ ਅਸੀਂ ਥੋੜ੍ਹਾ ਜਿਹਾ ਸਵੀਟਸ ਲਏ, ਨਾਲੇ ਅਸੀਂ ਫਰੂਟਸ ਲਏ ਕਿਉਂਕਿ ਦੀਵਾਲੀ ਆ ਰਹੀ ਆ, ਉਹਦੇ ਵਾਸਤੇ ਅਸੀਂ ਸੋਚਿਆ ਕਿ ਆਪਣੇ ਫਰੈਂਡਸ ਨੂੰ ਦੇ ਦਾਂਗੇ। ਅਤੇ ਉਸ ਤੋਂ ਬਾਅਦ ਆਪਣੇ ਫਰੈਂਡ ਦੇ ਘਰੇ ਗਏ, ਅਸੀਂ ਦੀਵਾਲੀ ਦਾ ਗਿਫਟ ਦੇਣੇ ਸ਼ੁਰੂ ਕਰ ਦਿੱਤੇ, ਪਰ ਸਾਨੂੰ ਸ਼ੋਰ ਨਹੀਂ ਕਿ Diwali ਕਿੱਦਣ ਆ।
Happy Diwali, happy happy Diwali.
ਪਲੀਜ਼ ਤੁਸੀਂ ਸਾਨੂੰ comment ਦੇ ਵਿੱਚ ਦੱਸਿਓ ਕਿ ਦੀਵਾਲੀ 21 ਤਰੀਕ ਦੀ ਹੈ ਕਿ 20 ਤਰੀਕ ਦੀ ਆ, ਪਲੀਜ਼। ਅਤੇ ਚਲੋ, thanks for watching.